ਹੂੰ ਹੂੰ ਹਾਂਜੀ। ਤੜਕੇ ਪੰਜ ਪੰਦਰਾਂ, ਸਾਢੇ ਪੰਜ ਵਜੇ ਦਾ ਟਾਈਮ ਹੈ ਤੇ ਆਪਾਂ ਚੱਲੇ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਦਰਸ਼ਨ ਦੀਦਾਰੇ ਕਰੀਏ ਮਹਾਰਾਜ ਸੱਚੇ ਪਾਤਸ਼ਾਹ ਦੇ ਤੇ ਤੁਹਾਨੂੰ ਵੀ ਦਰਸ਼ਨ ਦੀਦਾਰੇ ਕਰਾਈਏ। ਕਈ ਵਾਰ ਨਾ ਬੰਦੇ ਦੇ ਮਨ ਦੇ ਵਿੱਚ ਸ਼ੰਕਾ ਹੁੰਦਾ ਕਿ ਜੇ ਮੈਂ ਸਾਜਰੇ ਤੁਰਾਂਗਾ ਤੇ ਆਪਣੇ ਨਾਲ ਕੋਈ ਵਾਰਦਾਤ ਨਾ ਹੋ ਜੇ। ਇਹ ਸਭ ਤੁਹਾਡੇ ਮਨ ਦੇ ਉੱਤੇ ਨਿਰਭਰ ਕਰਦਾ ਹੈ। ਅਸਲ 'ਚ ਆਪਾਂ ਘਰੋਂ ਨਿਕਲੇ ਹੁੰਦੇ ਨਹੀਂ ਤੇ ਆਪਣੇ ਮਨ ਦੇ ਵਿੱਚ ਸਭ ਤੋਂ ਪਹਿਲਾਂ ਨੈਗੇਟਿਵਿਟੀ ਪੈਦਾ ਹੋ ਜਾਂਦੀ ਹੈ। ਇਨਸਾਨ ਦੀ ਇੱਕ ਫਿਤਰਤ ਹੈ, ਪੋਜ਼ਿਟਿਵਿਟੀ ਅਪਣਾਉਣ ਤੋਂ ਪਹਿਲਾਂ ਉਹ ਨੈਗੇਟਿਵਿਟੀ ਅਪਣਾਉਂਦਾ, ਕਿਸੇ ਬੰਦੇ ਨਾਲ ਵਰਤਦਾ। ਚੰਗੀਆਂ ਚੀਜ਼ਾਂ ਨੂੰ ਉਹ ਜ਼ਰੂਰ ਅੱਖੋਂ ਪਰੋਖੇ ਕਰ ਸਕਦਾ ਤੇ ਉਹਦੀ ਕੀਤੀ ਹੋਈ ਮਾੜੀ ਚੀਜ਼ ਨੂੰ ਅੱਖੋਂ ਪਰੋਖੇ ਨਹੀਂ ਕਰਦਾ। ਚਲੋ, ਇਨਸਾਨ ਦੀ ਫਿਤਰਤ ਜਿਵੇਂ ਹੈ, ਇਹ ਸਾਰੀ ਮਨ ਦੀ ਖੇਡ ਹੈ। ਮਨ ਜੀਤੇ ਜਗ ਜੀਤ। ਤੁਸੀਂ ਆਪਣੇ ਮਨ ਨੂੰ ਜਿੱਤੋ, ਮਨ ਨੂੰ ਮਨ ਦੇ ਅਕੋਰਡਿੰਗ ਨਾ ਚੱਲਣ ਦਿਓ। ਜਾਂ ਤੇ ਗੁਰਬਾਣੀ ਦੀ ਸੰਥਿਆ ਲੈ ਕੇ ਤੇ ਗੁਰਬਾਣੀ ਦੇ ਆਧਾਰ ਤੇ ਚੱਲੋ। ਦੁਨੀਆ ਉੱਤੇ ਕਾਰੋਬਾਰ ਗੁਰਬਾਣੀ ਦੇ ਆਧਾਰ ਤੇ ਵੀ ਕੀਤੇ ਜਾ ਸਕਦੇ। ਮਸਲਾ ਇਹ ਨਹੀਂ ਕਿ ਤੁਸੀਂ ਲੋਕਾਂ ਨਾਲ ਠੱਗੀ ਮਾਰਨੀ ਹੈ। ਸਿੱਖਾਂ ਦਾ ਮਸਲਾ ਇਹ ਹੈ ਕਿ ਉਹਨਾਂ ਦੀ ਰੋਜ਼ੀ ਰੋਟੀ ਚੱਲਦੀ ਰਹੇ। ਇਸ ਟਾਈਮ ਅਸੀਂ ਖੜੇ ਹਾਂ ਜੀ ਮਕਰਮਪੁਰ, ਇੱਧਰ ਕਿਸੇ ਦੀ ਮੋਟਰ ਹੈ ਤੇ ਆਪਾਂ ਥੋੜ੍ਹਾ ਜਿਹਾ ਰੈਸਟ ਕਰਨ ਲਈ ਖੜੇ ਸੀ ਤੇ ਪਾਣੀ ਪੀ ਲਈਏ। ਤੇ ਹੁਣ ਆਪਾਂ ਪਹੁੰਚਦੇ ਹਾਂ ਬਸ, ਮੇਰੇ ਹਿਸਾਬ ਨਾਲ ਅੱਧੇ ਘੰਟੇ ਪੈਂਤੀ ਚਾਲੀ ਮਿੰਟ ਦਾ ਸਫ਼ਰ ਰਹਿ ਗਿਆ, ਸਤਾਰਾਂ ਅਠਾਰਾਂ ਕਿਲੋਮੀਟਰ ਹੈ, ਜਾਂ ਤਾਂ ਵੀਹ ਕਿਲੋਮੀਟਰ ਵੀ ਹੋ ਸਕਦਾ, ਬਾਕੀ ਦੇਖਦੇ ਆ, ਘੱਟ ਹੀ ਹੋਊਗਾ। ਤੇ ਆਪਾਂ ਉੱਥੇ ਪਹੁੰਚ ਕੇ ਤੁਹਾਨੂੰ ਮਿਲਦੇ ਹਾਂ।
ਲਓ ਜੀ, ਆਪਾਂ ਪਹੁੰਚ ਗਏ ਫਤਿਹਗੜ੍ਹ ਸਾਹਿਬ ਦੇ ਨੇੜੇ। ਉਰੋਂ ਫਤਿਹਗੜ੍ਹ ਸਾਹਿਬ ਛੇ ਕਿਲੋਮੀਟਰ ਦੂਰ ਹੈ। ਪਿੱਛੇ ਬੋਰਡ ਲੱਗਿਆ ਸੀ, ਸਾਈਨ ਬੋਰਡ ਤੇ ਆਪਾਂ ਨੂੰ ਪਤਾ ਲੱਗਿਆ। ਥੋੜ੍ਹੀ ਜਿਹੀ ਗੁਜ਼ਾਰਿਸ਼ ਹੈ ਫਤਿਹਗੜ੍ਹ ਸਾਹਿਬ ਦੇ ਉਹਨਾਂ ਨੂੰ ਜਿਨ੍ਹਾਂ ਨੇ ਪ੍ਰਬੰਧਕ ਕਮੇਟੀਆਂ ਨੂੰ ਵੀ ਆਹ ਥੋੜ੍ਹਾ ਜਿਹਾ ਨਾ ਇਹ 'ਚ ਲਾਈਟਾਂ ਲਾਓ। ਰਾਤ ਬਰਾਤ ਨੂੰ ਬੰਦੇ ਨੂੰ ਹੜਗੜ੍ਹ ਪੜ੍ਹ ਸਕਦਾ ਹੈ ਤੇ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹ ਸਾਹਿਬ ਨਹੀਂ ਪੜ੍ਹ ਸਕਦਾ, ਨਹੀਂ ਹਗੜ ਪੜ੍ਹ ਸਕਦਾ, ਹਗੜ ਹਗੜ, ਕਿਉਂਕਿ ਰਾੜੇ ਦੇ ਪੈਰ ਦੇ ਵਿੱਚ ਹਾ ਹੈ। ਚਲੋ ਮਿੱਤਰੋ, ਆਪਾਂ ਮਿਲਦੇ ਹਾਂ ਫਤਿਹਗੜ੍ਹ ਸਾਹਿਬ। ਛੇ ਕਿਲੋਮੀਟਰ ਦਾ ਪੰਧ ਕੱਢੀਏ ਪੰਦਰਾਂ ਮਿੰਟਾਂ ਦੇ ਵਿੱਚ। ਆਪਾਂ ਉੱਥੇ ਸਾਈਨ ਬੋਰਡ ਦੇ ਉੱਤੇ ਖੜ੍ਹ ਕੇ ਤੇ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਪੜ੍ਹ ਰਹੇ ਸੀ। ਆਹ ਦੋ ਮਿੰਟਾਂ ਦੇ ਵਿੱਚ ਹੀ ਲੱਤਾਂ ਨੂੰ ਆ ਗਿਆ ਆਰਾਮ, ਤੇ ਹੁਣ ਖਿੱਚ ਕੇ ਪੰਧ ਆਪਾਂ ਲਾ ਦੇਣਾ ਨੇੜੇ। ਇਹ ਆਪਾਂ ਪਹੁੰਚ ਚੱਲੇ ਆ ਕੋਟਲੇ ਬਜਵਾੜੇ। ਇਹ ਸਾਈਨ ਬੋਰਡ ਤੋਂ ਕੋਟਲਾ ਬਜਵਾੜਾ ਕਿਲੋਮੀਟਰ ਵੀ ਨਹੀਂ ਹੈ। ਇਹ ਤੋਂ ਬਾਅਦ ਆ ਜਾਂਦਾ ਜੀ ਅੱਤੇਵਾਲ, ਅੱਤੇਵਾਲੀ ਤੋਂ ਬਾਅਦ ਆ ਜਾਂਦਾ ਜੀ ਫਤਿਹਗੜ੍ਹ ਸਾਹਿਬ। ਉਹ ਜਿਹੜਾ ਉਹਦੇ ਨਾਲ ਰੋਡ ਨਿਕਲਦਾ ਉਹ ਸਰਹੰਦ ਬਾਈਪਾਸ ਸੀ, ਜਿੱਥੇ ਆਪਾਂ ਪਿੱਛੇ ਖੜੇ ਸੀ। ਸਰਹੰਦ ਬਾਈਪਾਸ ਸਰਹੰਦ ਦੀ ਬੱਖੀ ਦੇ ਵਿੱਚ ਜਾ ਕੇ ਵੱਜਦਾ ਸਿੱਧਾ ਹੀ। ਤੇ ਆਪਾਂ ਫਰੰਟ ਨੂੰ ਜਾ ਰਹੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ। ਪੀਆਰਟੀਸੀ ਦੀ ਬੱਸਾਂ ਤੜਕੇ ਤੋਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ। ਤਕਰੀਬਨ ਮੈਨੂੰ ਪੰਜ ਛੇ ਬੱਸਾਂ ਟੱਕਰ ਗਈਆਂ ਜਾਂਦੇ ਜਾਂਦੇ। ਪਹੁੰਚ ਗਿਆ ਜੀ ਬੰਦਾ ਸਿੰਘ ਬਹਾਦਰ ਯਾਦਗਾਰੀ ਗੇਟ। ਇਹ ਗੇਟ ਨੂੰ ਐਂਟਰ ਕਰਦੇ ਸਾਰੇ ਦੋ ਤਿੰਨ ਕਿਲੋਮੀਟਰ ਦਾ ਫਾਸਲਾ ਰਹਿ ਜਾਂਦਾ ਮੇਰੇ ਅੰਦਾਜ਼ੇ ਨਾਲ। ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਸਭ ਤੋਂ ਪਹਿਲਾਂ ਆਪਣੇ ਜੋਤੀ ਸਰੂਪ ਗੁਰੂ ਘਰ ਦੇ ਦਰਸ਼ਨ ਹੋਣਗੇ। ਫਤਿਹਗੜ੍ਹ ਸਾਹਿਬ ਸਾਈਡ ਤੇ ਰਹਿ ਜਾਂਦਾ। ਜਾ ਰਹੇ ਹਾਂ ਆਪਾਂ ਹੁਣ, ਇੱਥੋਂ ਤਿੰਨ ਕਿਲੋਮੀਟਰ ਦਾ ਪੰਧ ਹੋਊਗਾ ਅੰਦਾਜ਼ੇ ਨਾਲ, ਬਾਕੀ ਕਹਿ ਨਹੀਂ ਸਕਦੇ। ਬਾਕੀ ਵੇਖਦੇ ਦਰਸ਼ਨ ਕਰੀਏ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਦੇ। ਆਪਾਂ ਪਹਿਲਾਂ ਦਰਸ਼ਨ ਕਰਾਂਗੇ ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਦੀਆਂ ਦੇਹਾਂ ਨੂੰ ਅਗਨ ਭੇਟ ਕੀਤਾ ਸੀ।
ਸ਼ਲੋਕ ਮਹਲਾ ਪਹਿਲਾ। ਜੇ ਕਾ ਸੁਤਕ ਮੰਨੀਐ ਸਭ ਸੁਤਕ ਹੋਏ, ਹੋਏ ਤੇ ਲੱਕੜੀ ਅੰਦਰ ਕੀੜਾ ਹੋਏ, ਜੇਤੇ ਦਾਣੇ।
ਜੋਤੀ ਸਰੂਪ ਸਾਹਿਬ ਤੋਂ ਆਪਾਂ ਜਾ ਰਹੇ ਹਾਂ ਜੀ ਸ਼੍ਰੀ ਫਤਿਹਗੜ੍ਹ ਸਾਹਿਬ। ਇਹ ਜਿਹੜਾ ਸਾਨੂੰ ਸਾਹਮਣੇ ਗੁਰੂ ਘਰ ਦਿਖ ਰਿਹਾ, ਇਹ ਹੈਗਾ ਵਿਵਾਨਗੜ੍ਹ। ਵਿਵਾਨਗੜ੍ਹ ਦੇ ਵਿੱਚ, ਗੁਰੂ ਘਰ ਦੇ ਵਿੱਚ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਤੇ ਮਾਤਾ ਗੁਜਰੀ ਜੀ ਵੀ ਸ਼ਹੀਦ ਹੋ ਗਈ, ਤੇ ਉਹਨਾਂ ਦੇ ਦੇਹਾਂ ਨੂੰ ਇੱਥੇ ਜੰਗਲ ਹੁੰਦਾ ਸੀ, ਇੱਥੇ ਗੇਰ ਦਿੱਤਾ ਸੀ ਵੀ ਕੁੱਤੇ ਬਿੱਲੇ ਆ ਕੇ ਖਾ ਜਾਣਗੇ ਜਾਨਵਰ। ਤੇ ਦੋ ਸ਼ੇਰਾਂ ਨੇ ਰਾਖੀ ਕੀਤੀ ਸੀ। ਤੁਹਾਨੂੰ ਗਾਂਹ ਦਾ ਦਿਖਾਉਂਦੇ ਹਾਂ। ਇਹ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰਦੁਆਰਾ ਸ਼੍ਰੀ ਰੱਥ ਸਾਹਿਬ ਹੈ। ਜਦੋਂ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਨੂੰ ਬੰਦੀ ਬਣਾ ਕੇ ਮੋਰਿੰਡੇ ਤੋਂ ਲਿਆਂਦੇ ਵਕਤ ਉਹਨਾਂ ਦੀ ਸਵਾਰੀ ਨੂੰ ਇਸ ਸਥਾਨ ਤੇ ਰੋਕਿਆ ਗਿਆ, ਤਾਂ ਜੋ ਨਵਾਬ ਵਜੀਦ ਖਾਂ ਨੂੰ ਇਤਲਾਹ ਭੇਜੀ ਜਾ ਸਕੇ। ਉਕਤ ਸਵਾਰੀ ਤੋਂ ਉਤਾਰ ਕੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਇਸ ਜਗ੍ਹਾ ਤੇ ਕੁਝ ਦੇਰ ਬਿਠਾਇਆ ਗਿਆ, ਜਿਨ੍ਹਾਂ ਦੇ ਦਰਸ਼ਨਾਂ ਵਾਸਤੇ ਸਰਹੰਦ ਦੇ ਸੈਂਕੜੇ ਲੋਕ ਇਕੱਠੇ ਹੋ ਗਏ। ਤੇ ਆਪਣੇ ਲੋਕ ਬਹੁਤ ਘੱਟ ਹੁੰਦੇ ਆ, ਮੈਂ ਵੇਖਿਆ ਹੁਣ ਜਦੋਂ ਮੈਂ ਆਇਆ ਉਰੇ ਹੈ ਨਹੀਂ ਸੀ ਦੋ। ਇਹ ਹੈ ਜੀ ਗੁਰਦੁਆਰਾ ਸ਼੍ਰੀ ਰੱਥ ਸਾਹਿਬ। ਗੁਰਦੁਆਰਾ ਸ਼੍ਰੀ ਰੱਥ ਸਾਹਿਬ ਦੀ ਅੰਦਰ ਦੀ ਦ੍ਰਿਸ਼ ਇਸ ਤਰੀਕੇ ਦੀ ਹੈ। ਇਹ ਇਮਾਰਤ ਸੰਗਮਰਮਰ ਦੇ ਪੱਥਿਆਂ ਪੱਥਰਾਂ ਨਾਲ ਜੜੀ ਹੋਈ। ਬਹੁਤੀ ਕੋਈ ਸੰਗਤ ਨਹੀਂ ਆਉਂਦੀ, ਗਿਣਵੇਂ ਚੁਣਵੇਂ ਲੋਕ ਆਉਂਦੇ ਆ ਜਿਨ੍ਹਾਂ ਨੂੰ ਇਸ ਇਤਿਹਾਸ ਬਾਰੇ ਪਤਾ ਹੈ। ਗੁਰਦੁਆਰਾ ਸ਼੍ਰੀ ਰੱਥ ਸਾਹਿਬ ਜਦੋਂ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਕੋਤਵਾਲੀ ਦੀ ਰਾਤ ਕੱਟਣ ਤੋਂ ਬਾਅਦ ਉਹਨਾਂ ਨੂੰ ਸੂਬੇ ਸਰਹੰਦ ਦੇ ਸਾਹਮਣੇ ਪੇਸ਼ ਕਰਨਾ ਸੀ, ਪਹਿਲੀ ਪੇਸ਼ੀ ਹੋਣੀ ਸੀ, ਤੇ ਠੰਡੇ ਬੁਰਜ ਲਿਜਾਣ ਤੋਂ ਪਹਿਲਾਂ ਉਹਨਾਂ ਇੱਥੇ ਵਿਸ਼ਰਾਮ ਕੀਤਾ ਸੀ, ਮਤਲਬ ਇੱਥੇ ਠਹਿਰੇ ਸੀ। ਉਹ ਠਹਿਰਨ ਦਾ ਕਾਰਨ ਵੀ ਭਾਈ ਸੰਗਤ ਸਿੰਘ ਜੀ ਦਾ ਸੀਸ ਵੀ ਲੈ ਕੇ ਆਏ ਤੇ ਇੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਭਾਈ ਸੰਗਤ ਸਿੰਘ ਜੀ ਦਾ ਸੀਸ ਦਿਖਾਇਆ। ਉਹਨਾਂ ਨੂੰ ਇਹ ਭੁਲੇਖਾ ਸੀ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਸੀਸ ਹੈ ਤੇ ਅਸੀਂ ਉਹਨਾਂ ਉੱਤੇ ਜਿੱਤ ਪ੍ਰਾਪਤ ਕਰ ਲਈ ਹੈ, ਵੀ ਕੀ ਪਤਾ ਇਹ ਸੀਸ ਨੂੰ ਦੇਖ ਕੇ ਉਹਨਾਂ ਛੋਟੇ ਬਾਲਾਂ ਦਾ ਮਨ ਕਿਤੇ ਡੋਲ ਜਾਵੇ ਤੇ ਉਹ ਈਨ ਕਬੂਲ ਕਰ ਲੈਣ। ਉਧਰ ਹੈ ਜੀ ਗੁਰਦੁਆਰਾ ਸ਼੍ਰੀ ਰੱਥ ਸਾਹਿਬ। ਗੁਰਦੁਆਰਾ ਸ਼੍ਰੀ ਰੱਥ ਸਾਹਿਬ ਦੇ ਨਾਲ ਹੀ ਇੱਕ ਹੈਗਾ ਜੀ ਪੁਰਾਤਨ ਗੁਰਦੁਆਰਾ ਸੀਸ ਸੰਸਕਾਰ ਸਥਾਨ ਸ਼ਹੀਦ ਭਾਈ ਸੰਗਤ ਸਿੰਘ ਜੀ। ਨਾਲ ਹੈ ਜੀ ਆਪਣਾ ਗੁਰਦੁਆਰਾ ਸ਼੍ਰੀ ਰੱਥ ਸਾਹਿਬ। ਇੱਧਰ ਹੈ ਜੀ ਆਪਣਾ ਸੰਗਤ ਸਿੰਘ ਜੀ ਦਾ, ਜਿੱਥੇ ਆ ਕੇ ਇਹਨਾਂ ਨੇ ਸੰਸਕਾਰ ਕੀਤਾ।
ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਭਾਈ ਸੰਗਤ ਸਿੰਘ ਜੀ ਦੇ ਸੰਸਕਾਰ ਦੇ ਸਥਾਨ ਦੇ ਉੱਤੇ। ਆਪਾਂ ਇੱਥੇ ਆਏ ਹਾਂ ਤੇ ਆਹ ਜਿਹੜੀ ਜਗ੍ਹਾ ਹੈ, ਇੱਥੇ ਉਹਨਾਂ ਦਾ ਸੀਸ ਦਾ ਸੰਸਕਾਰ ਕੀਤਾ ਗਿਆ। ਤੇ ਜਦੋਂ ਮਹਾਰਾਜ ਸੱਚਾ ਪਾਤਸ਼ਾਹ ਜੀ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਭਾਈ ਸੰਗਤ ਸਿੰਘ ਜੀ ਨੂੰ ਕਲਗੀ ਤੇ ਤੋੜਾ ਸਜਾਇਆ ਹੈ, ਤੇ ਉਹਨਾਂ ਨੂੰ ਸਜਾਉਣ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਜੀ ਉੱਥੋਂ ਚਮਕੌਰ ਦੀ ਗੜ੍ਹੀ ਚੋਂ ਚਾਲੇ ਪਾ ਗਏ ਸੀ। ਤੇ ਉਸ ਤੋਂ ਬਾਅਦ ਮਗਰੋਂ ਭਾਈ ਸੰਗਤ ਸਿੰਘ ਜੀ ਆਖਰੀ ਸਿੰਘ ਹੋਏ ਨੇ ਜਿਨ੍ਹਾਂ ਨੇ ਡਟ ਕੇ ਮੁਕਾਬਲਾ ਸੂਬੇ ਸਰਹੰਦ ਦੀ ਫੌਜ ਦਾ ਕੀਤਾ ਹੈ। ਉੱਥੇ ਇਕੱਲੀ ਸੂਬੇ ਸਰਹੰਦ ਦੀ ਫੌਜ ਨਹੀਂ ਸੀ, ਦਸ ਲੱਖ ਦਾ ਘੇਰਾ ਸੀ ਤੇ ਪਹਾੜੀ ਰਾਜੇ ਵੀ ਨਾਲ ਸੀ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦਾ ਸੰਸ ਉਹ ਜਦੋਂ ਉੱਥੇ ਸ਼ਹੀਦ ਹੋਏ ਤੇ ਸੂਬੇ ਸਰਹੰਦ ਦੀ ਫੌਜ ਨੇ ਉੱਥੋਂ ਉਹਨਾਂ ਦਾ ਸੀਸ ਲੈ ਕੇ ਤੇ ਇੱਥੇ ਆਪਣਾ ਜਿਹੜਾ ਆਪਣੇ ਪਿੱਛੇ ਹੈ, ਇਹ ਹੈਗਾ ਜੀ ਰੱਥ ਸਾਹਿਬ, ਗੁਰਦੁਆਰਾ ਸ਼੍ਰੀ ਰੱਥ ਸਾਹਿਬ। ਰੱਥ ਸਾਹਿਬ ਇੱਥੇ ਆਪਣੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇੱਥੇ ਆ ਕੇ ਉਹਨਾਂ ਨੇ ਵਿਸ਼ਰਾਮ ਕੀਤਾ ਸੀ। ਇੱਥੇ ਆ ਕੇ ਮਤਲਬ ਇੱਕ ਤਰ੍ਹਾਂ ਦਾ ਇੱਥੇ ਆ ਕੇ ਰੁਕ ਗਏ। ਤੇ ਜਦੋਂ ਉਹ ਰੁਕੇ ਤੇ ਜਿਹੜੇ ਆਪਣੇ ਉਧਰੋਂ ਸੰਗਤ ਸਿੰਘ, ਭਾਈ ਸੰਗਤ ਸਿੰਘ ਜੀ ਦਾ ਸੀਸ ਲੈ ਕੇ ਆ ਰਹੇ ਤੇ ਉਹ ਉਰੇ ਆਏ, ਉਹਨਾਂ ਨੇ ਛੋਟੇ ਸਾਹਿਬਜ਼ਾਦਿਆਂ ਜੀ ਨੂੰ ਸੀਸ ਦਿਖਾਇਆ। ਤੇ ਜਦੋਂ ਉਹਨਾਂ ਨੇ ਸੀਸ ਦਿਖਾਇਆ, ਉਹਨਾਂ ਨੇ ਕਿਹਾ ਕਿ ਇਹ ਤੁਹਾਡਾ ਪਿਤਾ ਤੇ ਅਸੀਂ ਇਹਨਾਂ ਨੂੰ ਜਿੱਤ ਹਾਸਲ ਕਰ ਲਈ ਹੈ। ਉਧਰੋਂ ਫਿਰ ਸੀਸ ਇੱਥੇ ਇਹਨਾਂ ਦੀ ਸੇਵਾ ਨਿਭਾਈ ਸੀ। ਕਲਗੀ ਦੇ ਵਾਰਸ ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ ਜੀ ਦੇ ਸੀਸ ਦਾ ਸੰਸਕਾਰ ਭਾਈ ਮੱਘਰ ਸਿੰਘ ਅਤੇ ਭਾਈ ਬਘੌਰ ਸਿੰਘ ਜੀ ਵੱਲੋਂ ਇਸ ਸਥਾਨ ਤੇ ਕੀਤਾ ਗਿਆ। ਇਹ ਪੁਰਾਤਨ ਸਥਾਨ ਹੈ ਜੀ, ਇੱਥੇ ਉਹਨਾਂ ਦੇ ਸੀਸ ਦਾ ਸੰਸਕਾਰ ਕੀਤਾ ਗਿਆ। ਇੱਥੇ ਦੀ ਲੋਕਲ ਸੰਗਤ ਨੂੰ ਪਤਾ, ਬਾਹਰ ਦੀ ਸੰਗਤ ਨੂੰ ਨਹੀਂ ਪਤਾ। ਇਹ ਜਿਹੜੀ ਬਿਲਡਿੰਗ ਹੈ, ਇਹ ਚਲੋ ਤੁਹਾਨੂੰ ਮੈਂ ਦਿਖਾਈ ਦਿੱਤੀ ਹੈ, ਇਹ ਬਿਲਡਿੰਗ ਪੁਰਾਤਨ ਹੈ, ਇਹਦੇ ਜਿੰਦਾ ਲੱਗਿਆ ਹੋਇਆ। ਤੇ ਬਾਕੀ ਤੁਸੀਂ ਆਹ ਵੇਖੋ। ਪਤੰਦਰ ਕੰਮ ਖਿੱਚੀ ਜਾਂਦੇ ਆ ਪੂਰਾ। ਕਿਆ ਸੋਹਣਾ ਨਜ਼ਾਰਾ ਹੈ, ਕੁਦਰਤ ਸੋਹਣੀ ਬਹੁਤ ਹੈ। ਆਹ ਮੋਟਰ ਹੈ ਤੇ ਉਹ ਦਰਖਤਾਂ ਦੇ ਵਿੱਚ ਲਿਸ਼ਕਦਾ ਸੂਰਜ ਸਿੱਧਾ ਮੱਥੇ ਤੇ ਪੈਂਦਾ। ਨਿਕਲਣਾ ਤਾਂ ਇਹ ਸਾਹਮਣੇ ਫੌਜੀਆਂ ਦੇ ਕੈਂਪ ਦੇ ਸਾਹਮਣੇ, ਕਈ ਵਾਰ ਇਦਾਂ ਵੀ ਹੋ ਜਾਂਦਾ। ਮੈਂ ਪਹਿਲਾਂ ਮੁੜ ਗਿਆ, ਮਹੱਦੀਆਂ ਦੀ ਫਿਰਨੀ ਘੁੰਮਣੀ ਤੀ, ਮੈਂ ਫਤਿਹਪੁਰੀਆ ਨੂੰ ਨਿਕਲਿਆ ਆ ਤੇ ਉਹਦੇ ਕਰਕੇ ਆਪਾਂ ਨੂੰ ਚਾਰ ਕਿਲੋਮੀਟਰ ਫਾਲਤੂ ਪੈ ਗਿਆ। ਮੈਂ ਸਵੇਰ ਦਾ ਸ਼ੋਰ ਸ਼ਰਾਬੇ 'ਚ ਵੀ ਲੰਘੀ ਜਾਂਦਾ, ਤੜਕੇ ਪੰਜ ਵਜੇ ਦਾ ਘਰੋਂ ਨਿਕਲਿਆ ਹੋਇਆ, ਹੁਣ ਟਾਈਮ ਪਤਾ ਨਹੀਂ ਕਿੰਨਾ ਹੋ ਗਿਆ, ਫੋਨ 'ਚੋਂ ਦੇਖ ਨਹੀਂ ਸਕਦੇ, ਘੜੀ ਲੱਗੀ ਨਹੀਂ ਹੈ। ਵਧੀਆ ਚੱਲ ਰਿਹਾ ਆਪਣਾ। ਮੈਂ ਇੱਧਰ ਨੂੰ ਤਾਂ ਆਇਆ, ਉੱਧਰ ਸ਼ੋਰ ਸ਼ਰਾਬਾ ਖਾਸਾ ਸੀ, ਮੈਂ ਕਿਹਾ ਚਲੋ ਬਸੀ ਪਠਾਣੇ ਵਾਲੇ ਲਿੰਕ ਰੋਡ ਨੂੰ ਚੱਲਦੇ ਆ, ਇੱਥੇ ਸ਼ਾਂਤੀ ਵਾਹਵਾ।
ਆਹ ਪੁਲਿਸ ਵਾਲੇ ਦੇ ਕੈਂਪ ਦੇ ਕੋਲ ਤੋਂ ਨਿਕਲਣਾ ਤਾਂ ਚਲੋ, ਬਾਕੀ ਤਾਂ ਨਜ਼ਾਰੇ ਪੂਰੇ। ਸਵੇਰ ਦੀ ਧੁੱਪ ਮੱਠੀ ਮੱਠੀ ਪੈਂਦੀ ਪੈਂਦੀ ਪਿੰਡੇ ਉੱਤੇ। ਤੇ ਆਪਾਂ ਜਿਹੜਾ ਸਥਾਨ ਦੇ ਕੇ ਹਟੇ ਆ ਭਾਈ ਸੰਗਤ ਸਿੰਘ ਜੀ ਵਾਲਾ, ਉਹਦੇ ਬਾਰੇ ਗੱਲ ਕਰਦੇ ਹਾਂ ਰੁਕ ਕੇ। ਆਪਾਂ ਜਿਹੜੇ ਗੁਰੂ ਘਰ ਦੀ ਗੱਲ ਕਰ ਰਹੇ ਤੇ ਭਾਈ ਸੰਗਤ ਸਿੰਘ ਜੀ ਵਾਲਾ ਜਿਹੜਾ ਗੁਰੂ ਘਰ ਹੈ, ਜਿੱਥੇ ਭਾਈ ਸੰਗਤ ਸਿੰਘ ਜੀ ਦੇ ਸੀਸ ਦਾ ਸੰਸਕਾਰ ਕੀਤਾ ਹੈ, ਉੱਥੋਂ ਦੇ ਲੋਕਲ ਬੰਦਿਆਂ ਤੋਂ ਮੈਨੂੰ ਇਹ ਚੀਜ਼ ਪਤਾ ਲੱਗੀ ਹੈ ਕਿ ਭਾਈ ਸੰਗਤ ਸਿੰਘ ਜੀ ਜਿਨ੍ਹਾਂ ਦਾ ਸੰਸਕਾਰ ਕੀਤਾ ਹੈ, ਉਹਨਾਂ ਪਰਿਵਾਰ ਦਾ ਗੁਰਦੁਆਰਾ ਸ਼੍ਰੋਮਣੀ ਕਮੇਟੀ ਨਾਲ ਥੋੜ੍ਹੀ ਜਿਹੀ ਨੋਕ ਝੋਕ ਚੱਲਦੀ ਹੈ। ਮੁੱਦੇ ਦੀ ਗੱਲ ਇਹ, ਗੱਡੀਆਂ ਆਈ ਜਾਂਦੀਆਂ ਤੇ ਆਪਾਂ ਲੱਗੇ ਹੋਏ ਆ ਕੰਮ ਕਰਨ ਤੇ ਆਹ ਥੱਲੇ ਰੱਖ ਰਹੇ ਆ। ਨੀਲਾ ਨੀਲਾ ਅਸਮਾਨ ਦਿਖ ਰਿਹਾ ਹੈ ਤੇ ਆ ਰਹੇ ਆ ਫੁੱਲ ਨਜ਼ਾਰੇ। ਆਵਾਜਾਈ ਚੱਲੀ ਜਾਂਦੀ ਹੈ। ਸਵੇਰੇ ਆਵਾਜਾਈ ਜਮਾ ਜ਼ੀਰੋ ਦੀ, ਨਾ ਮਾਤਰੇ ਦੀ, ਕੰਮ ਵਾਲੇ ਬੰਦੇ ਜਾਂਦੇ ਸੀ। ਇਹ ਵੀ ਰੋਡ ਚੱਲ ਰਿਹਾ ਪਰ ਨਜ਼ਾਰੇ ਪੂਰੇ ਆ, ਤੁਹਾਨੂੰ ਦਿਖਾਉਂਦੇ ਆ। ਇਹਦੀ ਛਾਂ 'ਚ ਆਪਾਂ ਆਏ ਤੇ ਆਓ ਸਾਹਮਣੇ ਚਿੜੀਆਂ ਚਹਿਕੀਆਂ ਜਾਂਦੀਆਂ, ਉੜੀ ਜਾਂਦੀਆਂ, ਸਾਰੇ ਆਪਣੇ ਰੋਟੀ ਪਾਣੀ ਦਾ ਹੀਲਾ ਕਰ ਰਹੇ।